ਪੰਜਾਬ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਵੇਲੇ ਲੁਧਿਆਣਾ ਪੂਰੀ ਰਾਜਧਾਨੀ ਬਣੀ ਹੋਈ ਹੈ। ਹਰ ਪਾਸੇ ਪੰਜਾਬ ਦੀ ਜ਼ਿਮਨੀ ਚੋਣ ਨੂੰ ਲੈ ਕੇ, ਲੁਧਿਆਣਾ ਪੱਛਮੀ ਦੀ ਜ਼ਿਮਨੀ ਚੋਣ ਨੂੰ ਲੈ ਕੇ ਸਵਾਲ ਕੀਤੇ ਜਾ ਰਹੇ ਹੈ। ਤਸਵੀਰਾਂ ਬੇਹੱਦ ਖਾਸ ਲੁਧਿਆਣਾ ਤੋਂ ਸਾਹਮਣੇ ਆਈਆਂ, ਜਦੋਂ ਕਾਂਗਰਸ ਦੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਦੇ ਹੱਕ ਦੇ ਵਿੱਚ ਪੱਛਮੀ ਵਿਧਾਨ ਸਭਾ ਹਲਕੇ ਦੇ ਦੋ ਦਰਜਨ ਤੋਂ ਵੱਧ ਇਲਾਕਿਆਂ ਦੇ ਲੋਕ ਇਕੱਤਰ ਹੁੰਦੇ ਹੈ ਅਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਰਿਟਰਨ ਗਿਫਟ ਦੇ ਰੂਪ ਦੇ ਵਿੱਚ ਹਾਰ ਦੀ ਗਰੰਟੀ ਦੀ ਇੱਥੇ ਗੱਲ ਕੀਤੀ ਜਾਂਦੀ ਹੈ। ਸਥਾਨਕ ਸਾਊਥ ਸਿਟੀ ਵਿਖੇ ਵਿਨੀਤ ਉਮਨਤ ਰਿਪੀਟ ਸਥਾਨਕ ਸਾਊਥ ਸਿਟੀ ਵਿਖੇ ਵਿਨੀਤ ਉਮਤ, ਪੁਨੀਤ ਉਮਤ, ਰਜਤ ਗੋਇਲ, ਰਾਘਵ ਗੋਇਲ ਦੀ ਅਗਵਾਈ ਹੇਠ ਆਯੋਜਿਤ ਮੀਟਿੰਗ ਵਿੱਚ ਰਿਸ਼ੀ ਨਗਰ, ਕਬੀਰ ਪਾਰਕ, ਸ਼ਹੀਦ ਭਗਤ ਸਿੰਘ ਨਗਰ, ਕਿਚਲੂ ਨਗਰ, ਸਰਾਭਾ ਨਗਰ, ਘੁਮਾਰ ਮੰਡੀ, ਟੈਗੋਰ ਨਗਰ, ਗ੍ਰੀਨ ਪਾਰਕ ਨਾਲ ਹੋਰ ਕਈ ਨਿਵਾਸੀ ਜਿਹੜੇ ਹੈ ਇਸ ਮੌਕੇ ਪਹੁੰਚੇ ਹੋਏ। ਇਸ ਮੌਕੇ ਕੌਂਸਲਰ ਸਨੀ ਭੱਲਾ ਅਤੇ ਸਾਬਕਾ ਕੌਂਸਲਰ ਦੀਪਿਕਾ ਭੱਲਾ ਵੀ ਮੌਜੂਦ ਰਹੇ। ਸਥਾਨਕ ਲੋਕਾਂ ਨੇ ਸਤਦੇਮ ਰਿਪੀਟ ਸਥਾਨਕ ਲੋਕਾਂ ਨੇ ਸਤਿਆਮੇਵ ਜਯੰਤੀ ਦੀਆਂ ਟੀ-ਸ਼ਰਟਾਂ ਪਾ ਕੇ ਵਿਰੋਧੀ ਧਿਰ ਨੂੰ ਆਸ਼ੂ ਦੇ ਹੱਕ ਦੇ ਵਿੱਚ ਇੱਕ ਤਰਫਾ ਵੋਟ ਪਾਉਣ ਦਾ ਸੰਦੇਸ਼ ਦਿੱਤਾ। ਸਥਾਨਕ ਲੋਕਾਂ ਨੇ ਕਿਹਾ ਹੈ ਕਿ ਇਸ ਵਾਰ ਉਹ ਝੂਠ ਦੀ ਰਾਜਨੀਤੀ ਕਰਨ ਵਾਲਿਆਂ ਤੋਂ ਸਾਵਧਾਨ ਰਹਿਣਗੇ ਅਤੇ ਹਮੇਸ਼ਾ ਸੱਚ ਤੇ ਡਟੇ ਰਹਿਣ ਵਾਲੀ ਕਾਂਗਰਸੀ ਉਮੀਦਵਾਰ ਆਸ਼ੂ ਨੂੰ ਵਿਧਾਨ ਸਭਾ ਵਿੱਚ ਭੇਜਣਗੇ। ਭਾਰਤ ਭੂਸ਼ਣ ਆਸ਼ੂ ਨੇ ਸਤਿਆਮੇਵ ਜਯੰਤੀ ਦੇ ਨਾਅਰੇ ਤੋਂ ਚੋਣ ਮੈਦਾਨ ਵਿੱਚ ਉਤਰਨ ਬਾਰੇ ਚਰਚਾ ਕਰਦਿਆਂ ਹੋਇਆਂ ਕਿਹਾ ਕਿ ਝੂਠ ਦੀ ਰਾਜਨੀਤੀ ਕਰਕੇ ਵੋਟਰਾਂ ਨੂੰ ਕੁਝ ਸਮੇਂ ਲਈ ਭਰਮਾ ਕੇ ਵੋਟਾਂ ਪ੍ਰਾਪਤ ਕੀਤੀਆਂ ਜਾ ਸਕਦੀਆਂ, ਝੂਠ ਜ਼ਿਆਦਾ ਦੇਰ ਨਹੀਂ ਚੱਲਦਾ। ਸਾਲ ਵੀਹ ਸੌ ਬਾਈ ਦੇ ਵਿੱਚ ਲੋਕਾਂ ਨੂੰ ਗੁੰਮਰਾਹ ਕਰਨ ਵਾਲੇ ਅਤੇ ਝੂਠ ਦੇ ਬਲਬੂਤੇ ਰਾਜਨੀਤਿਕ ਖੇਡ ਖੇਡਣ ਵਾਲੇ ਲੋਕਾਂ ਦਾ ਸਮਾਂ ਹੁਣ ਖਤਮ ਹੋ ਚੁੱਕਿਆ ਆ। ਜ਼ਿਕਰੇ ਖਾਸ ਹੈ ਕਿ ਜੇਕਰ ਗੱਲ ਕੀਤੀ ਜਾਵੇ ਵਿਧਾਨ ਸਭਾ ਪੱਛਮੀ ਦੇ ਵਿੱਚ ਇੱਕ ਪਾਸੇ ਲੋਕ ਰਿਟਰਨ ਗਿਫਟ ਦੇਣ ਦੀ ਗੱਲ ਕੀਤੀ ਕਰਦੇ ਪਏ ਆ, ਪਰ ਦੂਸਰੇ ਪਾਸੇ ਮੁੱਖ ਮੰਤਰੀ ਮਾਨ ਭਗਵੰਤ ਮਾਨ ਇੱਥੇ ਖੁਦ ਆ ਕੇ ਲੋਕਾਂ ਦੇ ਨਾਲ ਗੱਲਬਾਤ ਕਰਦੇ ਪਏ ਆ। ਆਖਰ ਧਰਾਤਲ ਤੇ ਤੁਹਾਨੂੰ ਕੀ ਲੱਗਦਾ ਪਿਆ ਹੈ, ਜ਼ਰੂਰ ਦੱਸਣ ਦੀ ਕੋਸ਼ਿਸ਼ ਕਰਨਾ।